ਨਜਾਇਜ਼ ਤਰੀਕੇ ਨਾਲ ਨਕਸ਼ਾ ਪਾਸ ਵੀ ਨਹੀਂ ਕਰਵਾਇਆ ਹੋਇਆ ਤੇ ਕੰਸਟਰਕਸ਼ਨ ਚੱਲ ਰਹੀ ਹੈ। ਸੋ ਇਹ ਗਲਤ ਹੈ, ਪਬਲਿਕ ਦੀ ਜਗ੍ਹਾ ਦਾ ਨੁਕਸਾਨ ਕਰਨਾ ਹੈ, ਸੜਕਾਂ ਨੂੰ ਤੰਗ ਕਰਨਾ ਹੈ, ਮੁੜ ਕੇ ਮੁਸ਼ਕਲ ਬਹੁਤ ਆਉਂਦੀ ਹੈ। ਸੋ ਜੇਸੀਬੀ ਸਾਰਿਆਂ ਤੇ ਫੇਰੀ ਜਾਊ।
ਉਹਦਾ ਕਮਰਸ਼ੀਅਲ ਨਕਸ਼ਾ ਪਾਸ ਹੋਇਆ ਹੋਇਆ।
ਇਸੀ ਰੋਡ ਤੇ
ਇਸੀ ਰੋਡ ਦੇ ਉੱਪਰ ਹੈ, ਉਹਦਾ ਕਮਰਸ਼ੀਅਲ ਨਕਸ਼ਾ ਹੀ ਪਾਸ ਕਰਿਆ, ਉਹਨੂੰ ਰੋਕਿਆ ਨਹੀਂ ਕਿਸੇ ਨੇ ਵੀ।
ਪਤਾ ਕੀ ਗੱਲ ਹੈ, ਜਿੱਥੇ ਜਗ੍ਹਾ ਇਸ ਤਰੀਕੇ ਬਣ ਰਹੀ ਹੈ ਨਾ,
ਇਹ ਸ਼ਨੀਵਾਰ ਐਤਵਾਰ ਨੂੰ ਪਾਉਂਦੇ ਜੀ।
ਰਸਤਾ ਦੱਸਣਾ ਹੀ ਹੈ।
ਜਿੱਥੇ ਕੰਸਟਰਕਸ਼ਨ ਚੱਲ ਰਹੀ ਹੈ, ਕੁਝ ਹੋਇਆ ਨਹੀਂ, ਉਹ ਜਗ੍ਹਾ ਨੂੰ ਅਸੀਂ ਕਰ ਸਕਦੇ ਹਾਂ। ਹੁਣ ਖਰੜ ਗੈਰ ਕਾਨੂੰਨੀ ਕਲੋਨੀਆਂ ਨਾਲ ਭਰਿਆ ਹੋਇਆ, ਉੱਥੇ ਲੋਕ ਰਹਿਣ ਲੱਗੇ।
ਹਾਂਜੀ, ਆ
ਸੋ ਜਿਹੜੀ ਕੰਸਟਰਕਸ਼ਨ ਹੋ ਰਹੀ ਹੈ ਉਹਨੂੰ ਆਪਾਂ ਕੰਟਰੋਲ 'ਚ ਕਰ ਸਕਦੇ।
ਪਰ ਚੰਡੀਗੜ੍ਹ ਰੋਡ ਤੇ ਤਾਂ ਮੈਡਮ ਕੰਸਟਰਕਸ਼ਨ ਹੋ ਰਹੀ ਹੈ।
ਤੁਸੀਂ ਦੱਸਦੇ ਚੱਲੋ, ਲਿਸਟ ਬਣਾ ਕੇ ਦਿਓ ਕੰਮ।
ਹਾਂਜੀ।
ਕਾਹਦੀ ਬਿਲਡਿੰਗ ਬਣਾ ਰਹੇ ਨੇ?
ਮੈਡਮ, ਇਹਦਾ ਨਕਸ਼ਾ ਪਾਸ ਹੈ ਤੇ ਇਹਦੀ ਵਾਇਲੇਸ਼ਨ ਹੈ ਜੀ।
ਵਾਇਲੇਸ਼ਨ ਤੇ 33 ਫੁੱਟ ਨਹੀਂ ਛੱਡਿਆ।
ਹਾਂਜੀ, ਵਾਇਲੇਸ਼ਨ 33 ਫੁੱਟ ਨਹੀਂ ਕਰਨਾ ਸੀ ਨਾ। ਹਾਂਜੀ।
ਆਪਾਂ ਪਹਿਲਾਂ ਇਹਦੇ ਨਾਲ ਵਾਲੀ ਉਧਰ ਜਿਹੜਾ ਲਾਸਟ ਟਾਈਮ ਕੀਤਾ,
ਹਾਂਜੀ।
ਇਹਦੇ ਨਾਲ ਵਾਲੀ ਕਰਵਾਈ ਸੀ। ਇਹਦੀ ਕੰਪਲੇਂਟ ਆ ਰਹੀ ਸੀ ਵੀ ਉਹ ਤੋਂ ਹੀ 50 ਮੀਟਰ ਦੂਰ ਜਿਹੜੀ ਇਹ ਸ਼ੋਰੂਮ ਬਣਾ ਰਹੇ।
ਹਾਂਜੀ।
ਹੁਣ ਤੁਸੀਂ ਦੇਖੋ ਵੀ ਇਹ ਸੜਕ ਤੋਂ ਕਿੰਨਾ ਨੇੜੇ ਹੈ। ਅੱਜ ਇਹ ਬਣਾ ਲੈਣਗੇ, ਕੱਲ੍ਹ ਨੂੰ ਪਬਲਿਕ ਨੂੰ ਕਿੱਥੋਂ ਤੱਕ ਤੰਗੀ ਆਉਣੀ ਹੈ, ਕਿੱਥੋਂ ਤੱਕ ਟ੍ਰੈਫਿਕ ਜੈਮ ਹੋਣਾ, ਇਸ ਚੀਜ਼ ਨਾਲ ਕੀ ਕੀ ਨੁਕਸਾਨ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਆਪਾਂ ਇਹ ਬਿਲਡਿੰਗਾਂ ਦੇਖ ਕੇ ਅੱਖਾਂ ਬੰਦ ਨਹੀਂ ਕਰਨੀਆਂ। ਇਹਨੂੰ ਕਿੰਨੇ ਮਹੀਨੇ ਹੋ ਗਏ ਬਣਦੇ?
2 ਮਹੀਨੇ ਹੋ ਗਏ।
2-3 ਮਹੀਨੇ ਹੋ ਗਏ, ਜ਼ਿਆਦਾ ਲੱਗਦੀ ਹੈ, ਕਾਫੀ ਜ਼ਿਆਦਾ ਇਹਦੇ ਆਪਾਂ ਅੱਖਾਂ ਨਹੀਂ ਬੰਦ ਕਰਨੀਆਂ। ਇਹਨਾਂ ਨੂੰ ਲੱਗਦਾ ਵੀ ਖੌਰੇ ਲੈ ਦੇ ਕੇ ਅਫਸਰਾਂ ਨੇ ਜਾਂ ਐਮਐਲਏ ਨੇ ਅੱਖਾਂ ਬੰਦ ਕਰ ਲੈਣੀ। ਪਹਿਲਾਂ ਵਾਲੇ ਵੀ ਜਿਹੜੇ ਇੱਥੇ ਪੋਲੀਟੀਸ਼ੀਅਨ ਰਹੇ ਨੇ, ਅੱਖਾਂ ਬੰਦ ਹੀ ਕਰਦੇ ਰਹੇ। ਪਰ ਇਹ ਗੱਲ ਇਹਨਾਂ ਨੂੰ ਹੁਣ ਸਮਝ ਆ ਜਾਣੀ ਚਾਹੀਦੀ ਕਿ ਉਹ ਕੰਮ ਬੰਦ ਹੋ ਗਿਆ। ਜਿੱਥੇ ਪਬਲਿਕ ਦਾ ਨੁਕਸਾਨ ਹੋਊਗੀ, ਤੁਸੀਂ ਪਬਲਿਕ ਦੀ ਜਗ੍ਹਾ ਨੂੰ ਦੱਬੋਗੇ। ਜੋ ਨਕਸ਼ਾ ਪਾਸ ਹੋਇਆ ਉਹ ਬਣਾਓ ਸਾਰੇ ਦੇ ਸਭ। ਮੈਂ ਪਹਿਲਾਂ ਵੀ ਦੱਸਿਆ ਸੀ ਵੀ ਜੇਸੀਬੀ ਮੈਂ ਨਾਲ ਹੀ ਰੱਖੀ ਹੋਈ ਹੈ। ਜਿੱਥੇ ਵੀ ਇਲੀਗਲ ਕੰਸਟਰਕਸ਼ਨ ਹੋਣੀ ਹੈ, ਉਹ ਪਹਿਲਾਂ ਵਾਲੇ ਐਮਐਲਏ ਸੀ ਜਿਹੜੇ ਤੁਹਾਡੇ ਤੋਂ ਪੈਸੇ ਲੈ ਦੇ ਕੇ ਚੁੱਪ ਕਰ ਜਾਂਦੇ ਸੀ। ਜਿੱਥੇ ਵੀ ਮੈਨੂੰ ਕੋਈ ਮੀਡੀਆ ਵਾਲਾ ਇਨਫੋਰਮੇਸ਼ਨ ਦਿੰਦਾ, ਮੈਨੂੰ ਕੋਈ ਲੋਕਲ ਬੰਦਾ ਇਨਫੋਰਮੇਸ਼ਨ ਦਿੰਦਾ ਵੀ ਇਲੀਗਲ ਕੰਸਟਰਕਸ਼ਨ ਹੋ ਰਹੀ ਹੈ, ਜੇਸੀਬੀ ਨਾਲ ਦੀ ਨਾਲ ਉਹਦੇ ਤੇ ਚੱਲਣੀ। ਤੇ ਤੁਸੀਂ ਕਿਸੇ ਤਰੀਕੇ ਦੀ ਢਿੱਲ ਨਹੀਂ ਛੱਡਣੀ,
ਠੀਕ ਹੈ ਮੈਮ।
ਅੱਖਾਂ ਨਹੀਂ ਬੰਦ ਕਰਨੀਆਂ, ਦੇਖ ਕੇ ਸਖਤੀ ਰੱਖਣੀ। ਕਿਸੇ ਦਾ ਵੀ ਕੋਈ ਨਕਸ਼ਾ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਨਕਸ਼ੇ ਤੋਂ ਬਾਹਰ ਜਾ ਕੇ ਇਹ ਕਰ ਰਹੇ ਨੇ, ਉਹਦੇ ਤੇ ਸਖਤੀ ਨਾਲ ਐਕਸ਼ਨ ਲਓ। ਇਹ ਤੇ ਜੇਸੀਬੀ ਲਿਆਂਦੀ ਹੋਈ ਹੈ, ਸ਼ੁਰੂ ਕਰੋ।
ਹਾਂਜੀ ਮੈਮ।
ਇੱਕ ਤੇ ਇਹ ਬਿਲਡਿੰਗ ਹੈ, ਦੂਜੀ ਬਿਲਡਿੰਗ
ਇੱਕ ਅੱਗੇ ਮੈਮ।
ਇੱਕ ਅੱਗੇ ਹੈ, ਇੱਕ ਤੀਜੀ ਬਿਲਡਿੰਗ।
ਹਾਂਜੀ।
ਤਿੰਨ ਬਿਲਡਿੰਗ ਅੱਜ ਅਸੀਂ ਸਾਫ਼ ਕਰ ਰਹੇ ਹਾਂ।
ਠੀਕ ਹੈ।
ਦੋ ਬਿਲਡਿੰਗਾਂ ਨੇ ਤਾਂ ਨਕਸ਼ਾ ਹੀ ਨਹੀਂ ਪਾਸ ਕਰਾਇਆ ਨਾ।
ਹਾਂਜੀ ਹਾਂਜੀ, ਨੋਟਿਸ ਕੱਢੇ ਆਪਾਂ ਨੇ।
ਇੱਕ ਬਿਲਡਿੰਗ ਇਹ ਹੋ ਗਈ ਆ, ਦੂਜੀਆਂ ਦੋ ਬਿਲਡਿੰਗਾਂ ਅੱਗੇ ਨੇ
ਅੱਗੇ।
ਚੰਡੀਗੜ੍ਹ ਰੋਡ ਤੇ ਜੀ।
ਹਾਂਜੀ,
ਚੰਡੀਗੜ੍ਹ ਰੋਡ ਤੇ ਨੇ, ਉਹਨਾਂ ਨੇ ਨਕਸ਼ਾ ਹੀ ਨਹੀਂ ਪਾਸ ਕਰਾਇਆ।
ਹਾਂਜੀ। ਨਕਸ਼ਾ ਪਾਸ ਨਹੀਂ ਹੋਇਆ।
ਨਹੀਂ ਜੀ।
ਮੈਂ ਬਿਲਕੁਲ, ਤੁਸੀਂ ਚੁਕੰਨੇ ਰਹੋ। ਨਕਸ਼ਾ ਪਾਸ ਨਹੀਂ ਕਰਾਇਆ, ਕੋਈ ਕੰਸਟਰਕਸ਼ਨ ਕਰ ਰਿਹਾ, ਸਾਫ਼ ਕਰ ਦਿਓ। ਹੁਣ ਜਿੱਥੇ ਕਿਤੇ ਕੋਈ ਬਣਾ ਲੈਂਦਾ, ਫਿਰ ਕੰਮ ਚੱਲ ਪੈਂਦਾ, ਰਹਿਣ ਲੱਗ ਜਾਂਦਾ, ਉੱਥੇ ਸਾਨੂੰ ਮੁਸ਼ਕਲ ਆ ਜਾਂਦੀ ਹੈ ਮਗਰੋਂ।
ਹਾਂਜੀ
ਸੋ ਸਾਡੀ ਕਿਸੇ ਨਾਲ ਕੋਈ ਢਿੱਲ ਨਹੀਂ। ਅੱਗੇ ਤੋਂ ਵੀ ਜਿਹੜੇ ਆਹ ਇਲੀਗਲ ਕੰਸਟਰਕਸ਼ਨਾਂ ਕਰਨ ਵਾਲੇ ਨੇ, ਅਸੀਂ ਇਸ ਚੀਜ਼ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਨਾ, ਜਿੱਥੇ ਪਬਲਿਕ ਦਾ ਨੁਕਸਾਨ ਹੋ ਰਿਹਾ ਹੋਵੇ, ਸੜਕਾਂ ਭੀੜੀਆਂ ਹੋ ਰਹੀਆਂ ਹੋਣ ਤੇ ਮਗਰੋਂ ਲੌਂਗ ਟਰਮ ਜਿਹੜਾ ਹੁੰਦਾ ਉਹ ਇੱਕ ਪੂਰੇ ਦਾ ਪੂਰਾ ਸ਼ਹਿਰ ਦੀ ਜਿਹੜੀ ਮੈਪਿੰਗ ਆ ਉਹ ਖਰਾਬ ਹੋ ਜਾਂਦੀ ਹੈ। ਸੋ ਇਹਦੇ ਤੇ ਜੇਸੀਬੀ ਦਾ ਕੰਮ ਸ਼ੁਰੂ ਕਰੋ, ਫੇਰ ਹੀ ਹਟਣਗੇ। ਬਾਕੀ ਦੋ ਬਿਲਡਿੰਗਾਂ ਵੀ ਸਾਫ਼ ਕਰ ਦਿਓ ਬਿਲਕੁਲ। ਸ਼ੁਰੂ ਕਰੋ ਜੀ।
ਇਹ ਜਿਨ੍ਹਾਂ ਵੱਲੋਂ ਨਕਸ਼ੇ ਪਾਸ ਕੀਤੇ ਗਏ, ਉਹਨਾਂ ਤੇ ਕੀ ਕਾਰਵਾਈ ਹੋਏਗੀ?
ਹਾਂਜੀ,
ਜਿਨ੍ਹਾਂ ਵੱਲੋਂ ਨਕਸ਼ੇ ਪਾਸ ਕੀਤੇ।
ਮੈਡਮ, ਇੱਕ ਮਿੰਟ ਪਲੀਜ਼, ਆਈਡੀਆ ਲਾਓ।
ਦੇਖੋ, ਇਹ ਨਕਸ਼ਾ ਪਾਸ ਕੀਤਾ, ਉੱਥੋਂ ਤੱਕ ਨਹੀਂ ਨਾ ਇਹਨਾਂ ਨੇ ਬਿਲਡਿੰਗ ਬਣਾਈ, ਨਕਸ਼ੇ ਤੋਂ ਬਾਹਰ ਜਾ ਕੇ ਬਣਾਈ ਹੋਈ ਹੈ। ਜਿੱਥੋਂ ਤੱਕ ਨਕਸ਼ਾ ਪਾਸ ਉੱਥੋਂ ਤੱਕ ਤਾਂ ਕਿੰਨੇ ਬਣਦੇ, ਇੱਕ ਦੋ ਸ਼ੋਰੂਮ
ਹਾਂਜੀ ਹਾਂਜੀ, ਤਿੰਨ ਨੇ ਫਾਲਤੂ ਮੈਂ ਪਾਰਕਿੰਗ ਆਈ ਆ ਉਹਦੀ ਆ ਤਿੰਨ ਨੇ।
ਆ ਤਿੰਨ ਫਾਲਤੂ ਬਣਾਏ ਆ। ਇਹਨਾਂ ਦੀ ਫਾਲਤੂ ਬਣਾਉਣ ਕਰਕੇ ਹੀ ਇਹਨੂੰ ਸਾਫ਼ ਕਰ ਰਹੇ ਆ। ਹੁਣ ਜਿਹੜੇ ਦੋ ਆਪਾਂ ਹੋਰ ਸ਼ੋਰੂਮ ਦੇ ਜਿਹੜੇ ਬਣਾ ਰਹੇ ਨੇ, ਉਹਨਾਂ ਨੂੰ ਆਪਾਂ ਅੱਜ ਜੇਸੀਬੀ ਉਹਨਾਂ ਤੇ ਚਲਾਉਣੀ ਹੈ। ਉਹਦਾ ਕਾਰਨ ਕੀ ਹੈ? ਨਕਸ਼ਾ ਪਾਸ ਹੀ ਨਹੀਂ ਕਰਾਇਆ ਤੇ ਪ੍ਰਸ਼ਾਸਨ ਨੇ ਅੱਖਾਂ ਨਹੀਂ ਮੀਚੀਆਂ, ਕਮੇਟੀ ਨੇ।
ਨਹੀਂ, ਪਿਛਲੀ ਵਾਰ ਇਹ ਦੇਖਣ ਚ ਆਇਆ ਵੀ ਜਿਹੜਾ ਨਕਸ਼ਾ ਸੀ ਉਹ ਮਕਾਨ ਦਾ ਪਾਸ ਸੀ ਤੇ ਬਣ ਰਹੇ ਸੀ ਸ਼ੋਰੂਮ। ਕੀ ਇਹਦੇ ਚ ਵੀ ਇਦਾਂ ਦੀ ਕੋਈ ਵਾਇਲੇਸ਼ਨ ਹੈ?
ਨਹੀਂ, ਇਹਦੇ 'ਚ ਤਾਂ ਇਹ ਆ ਵੀ 33 ਫੁੱਟ ਜਗ੍ਹਾ ਛੱਡਣੀ ਹੈ, ਉਹ ਛੱਡੀ ਨਹੀਂ ਹੋਈ, ਸੜਕ ਦੇ ਉੱਤੇ ਹੀ ਬਣਾਈ ਜਾਂਦੇ ਆ। ਕੱਲ ਨੂੰ ਕੋਈ ਐਕਸੀਡੈਂਟ ਹੋਵੇ, ਸੜਕਾਂ ਟਾਈਟ ਹੋਣ, ਲੌਂਗ ਟਰਮ ਮੁੜ ਕੇ ਕੋਈ ਢਾਉਂਦਾ ਨਹੀਂ। ਪਹਿਲਾਂ ਐਮਐਲਏ ਅੱਖਾਂ ਬੰਦ ਕਰ ਲੈਂਦੇ ਸੀ ਜੀ ਖਾ ਪੀ ਕੇ। ਅਸੀਂ ਨਹੀਂ, ਨਾ ਅਸੀਂ ਖਾਣਾ ਪੀਣਾ, ਨਾ ਅੱਖਾਂ ਸਾਡੀਆਂ ਖੁੱਲੀਆਂ ਨੇ ਤੇ ਇਹ ਜੇਸੀਬੀ ਚੱਲਦੀ ਜਾਊਗੀ। ਹਲੇ ਤਾਂ ਕੁਰਾਲੀ ਹੈ, ਕੁਰਾਲੀ ਮੈਂ ਪਹਿਲਾਂ ਸੈੱਟ ਕਰਦਾ, ਮੈਂ ਇਹ ਤੋਂ ਬਾਅਦ ਬਾਰੀ ਖਰੜ ਦੀ ਹੈ, ਨਾਲ ਹੀ ਨਵਾਂ ਗਾਉਂ ਵਾਲੇ ਵੀ ਤਿਆਰ ਹੀ ਰਹਿਣ, ਇਸੇ ਕੰਮ ਤੇ ਆ ਮੈਂ।
ਕਿੰਨੇ ਨਜਾਇਜ਼ ਕਬਜ਼ੇ ਤੋੜਨੇ ਮੈਡਮ ਅੱਜ?
ਹਾਂਜੀ, ਤਿੰਨ ਅਸੀਂ ਜਿਹੜੇ ਨਜਾਇਜ਼ ਕਬਜ਼ੇ ਆ, ਦੇਖ ਲਓ ਕਿੰਨੇ
ਕਿੰਨੇ ਸ਼ੋਰੂਮ?
ਆ ਨਾਲੇ
ਭਾਜੀ, ਮੈਡਮ ਨੂੰ ਵੀ ਆ ਲੈਣ ਤੋਂ ਵਿੱਚ ਅੱਗੇ ਬੜੀ ਜਾਂਦੇ।
ਮੈਡਮ ਜੀ, ਦੇਖੋ ਸਾਰਾ ਦੀ ਘੇਰਾ ਲਾ ਕੇ ਸਾਰਾ ਧੱਕਾ ਹੋ ਰਿਹਾ ਗਰੀਬਾਂ
ਹੋਰ ਅੱਗੇ ਨਜਾਇਜ਼ ਫਰੀ ਕਰ ਰਹੇ ਹਾਂ, ਜ਼ਮੀਨ ਦੀ ਰਜਿਸਟਰੀ ਕਰਾ ਕੇ 4-5 ਮਿੰਟ ਦੀ ਸ਼ੋਰੂਮ ਬਣਾ ਰਹੇ ਆ ਜੀ।
ਕਰਦੇ।
ਆ। ਨਾਲ ਹੀ ਮੇਰੇ ਨਾਲ ਧੱਕਾ ਖਾ ਰਿਹਾ ਇਹ ਬੰਦਾ।
ਆ ਨਾਲੇ
ਕਿੱਥੇ ਹੈ ਜੀ?
ਆ ਨਾਲ ਹੀ ਇਹ ਬਣੇ ਪਿੱਛੇ ਆਪਾਂ ਤੁਸੀਂ ਫੰਕਸ਼ਨ ਕਰਿਆ ਸੀ ਨਾ, ਉਹਦੇ ਨਾਲ ਲੱਗ ਗਈ
ਆਪ ਈਓ ਸਾਹਿਬ
ਹਾਂਜੀ ਮੈਮ।
ਆ ਸੁਣੋ, ਕਿੱਥੋਂ ਕਹਿ ਰਹੇ ਆ?
ਨਾਲੇ ਤੇ ਤੁਹਾਡੇ
ਹੁਣ ਜੇਸੀਬੀ ਤਾਂ ਹੈਗੀ ਆ ਨਾਲ, ਉਧਰ ਨੂੰ ਵੀ ਲੈ ਜਾਂਦੇ।
ਆ ਜਾਓ, ਦਿਖਾ ਦਈਏ।
ਤੁਸੀਂ ਦੇਖੋ, ਉੱਪਰ ਬਿਜਲੀ ਦੀਆਂ ਤਾਰਾਂ ਨੇ,
ਸਾਰੀ ਜਗ੍ਹਾ ਵੀ ਦੱਬਣ ਲੱਗਿਆ ਵਾ।
ਉੱਪਰ ਬਿਜਲੀ ਦੀਆਂ ਤਾਰਾਂ ਨੇ, ਕਿੱਥੇ ਕੀ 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 ਨੁਕਸਾਨ ਕਰਦੇ, ਕਿੰਨੀਆਂ ਇਹ ਵਾਇਲੇਸ਼ਨ ਕਰ ਰਹੇ ਆ ਚੀਜ਼ਾਂ ਦੀ। ਐਡੀ ਬਿਜਲੀ ਤਾਰਾਂ ਥੱਲੇ ਤਾਂ ਕੁਝ ਵੀ ਨਹੀਂ ਬਣਾ ਸਕਦੇ। ਆ ਬਾਪੂ ਜੀ ਕਿੱਥੇ ਕਹਿ ਰਹੇ ਨੇ?
ਜਗ੍ਹਾ ਦੱਬਣ ਲੱਗਿਆ ਵਾ ਸਾਡੀ।
ਆ ਪੁਲ ਦੇ ਨਾਲੇ ਹੈ ਜੀ ਆ।
ਆਪ ਉਹਦੇ ਪਹਿਲਾਂ ਹੀ ਹੈ ਜੀ, ਜਿੱਦਾਂ ਪ੍ਰਮੋਸ਼ਨ ਕਰਿਆ ਤੇ ਰਜੇਸ਼ ਨੇ।
ਬਾਪੂ ਜੀ, ਅੱਜ ਅਸੀਂ ਤਿੰਨ ਲੋਕੇਸ਼ਨਾਂ ਤੇ ਕਾਰਵਾਈ ਪਾ ਰਹੇ ਹਾਂ।
ਨਾ ਤੁਹਾਨੂੰ
ਕੱਲ
ਇਹ ਗੇੜੇ ਹੀ ਮਰਾਉਣਾ ਮੈਂ ਕੀ
ਮਿਲਣ ਨਹੀਂ ਆ ਕੇ
2 ਦਿਨਾਂ ਬਾਅਦ ਉੱਥੇ ਪਾ ਦਾਂਗੇ।
ਬਸ ਠੀਕ ਹੈ ਜੀ।
ਇਹ ਬੰਦੇ ਦਾ ਗੇੜਾ ਮਰਵਾ ਦੇ।
ਆ ਜੇਸੀਬੀ ਨਾਲ ਹੀ ਆਪਾਂ ਇਹ ਘਰੇ ਲੈ ਜਾਣੀ ਹੈ ਤੋਂ ਬਾਅਦ ਘਰੋਂ ਹੀ ਸਿੱਧਾ ਹੀ।
ਠੀਕ ਹੈ।
ਬਹੁਤ ਧੱਕਾ ਹੋ ਰਿਹਾ ਜੀ ਮੇਰੇ ਨਾਲ।
ਤੁਸੀਂ ਬੇਫਿਕਰ।
ਸਿਸਟਮ ਰੋਡ ਕੁਰਾਲੀ ਜਾ ਕੇ ਦੇਖੋ ਜੀ, ਕੋਈ ਸੀਵਰੇਜ ਨਹੀਂ ਪਿਆ।
ਹਾਂਜੀ, ਅੱਛਾ, ਹਾਂਜੀ।
ਨਾਲੇ ਦਾ ਬੁਰਾ ਕਿੰਨਾ ਬੁਰਾ ਹਾਲ ਹੈ, ਲੋਕ ਗੰਦ 'ਚ ਰਹਿ ਰਹੇ ਹੈ।